ਹਾਂ ਜੀ ਕੀ ਨਾਮ ਹੈ ਜਨ ਮੇਰਾ ਨਾਮ ਪ੍ਰਕਾਸ਼ ਗੁਪਤਾ ਜੀ ਕੀ ਦੁਕਾਨ ਹੈ ਜੀ ਕਰਿਆਨਾ ਸ਼ਾਪ ਹੈ ਜੀ ਆਪਣੀ ਕੀ ਮਾਮਲਾ ਕੀ ਮਾਮਲਾ ਕੀ ਹੋਇਆ ਜੀ ਰਾਤ ਦੁਕਾਨ ਬੰਦਾ ਕੇ ਗਏ ਆ ਜੀ ਮੈਂ ਤਕਰੀਬਨ 10:30 ਪਾਣ 11 ਵਜੇ ਚੰਗੀ ਬੜੀ ਤੇ ਸਵੇਰੇ ਸਾਡੇ ਕੋਲ ਵੇਰਕਾ ਦੁੱਧ ਦੀ ਸਪਲਾਈ ਆਂਦੀ ਹੈ ਉਹਨਾਂ ਦੀ 5:30 ਵਜੇ ਦੇ ਦੌਰਾਨ ਮੈਨੂੰ ਕਾਲ ਆਂਦੀ ਹੈ ਕਿ ਗੁਪਤਾ ਜੀ ਆ ਜਾਓ ਤੁਸੀਂ ਇੱਕ ਸ਼ਾਪ ਤੇ ਅਸੀਂ ਆਉਣ ਵਾਲੇ ਆ ਤੇ ਜਿਵੇਂ ਹੀ ਮੈਂ 5:30 5:25 ਦੇ ਕਰੀਬ ਮੈਂ ਦੁਕਾਨ ਦੇ ਉੱਤੇ ਪਹੁੰਚਦਾ ਹਾਂ ਤਾਂ ਮੈਂ ਜਦੋਂ ਗਲੀ ਦੇ ਮੋੜ ਦੇ ਉੱਤੇ ਹੀ ਆਪਣੀ ਦੁਕਾਨ ਵੱਲ ਨਿਗਰਾ ਪੈਂਦੀ ਹੈ ਤਾਂ ਤਕਰੀਬਨ ਮੇਰੀ ਤੇ ਮੈਂ ਦੇਖ ਕੇ ਘਬਰਾ ਜਾਣਾ ਮੈਂ ਦੋਵਾਂ ਭੱਜ ਕੇ ਆਪਣੀ ਦੁਕਾਨ ਮੋੜੇ ਆ ਕੇ ਦੇਖਦਾ ਹਾਲਾਤ ਮੈਨੂੰ ਦਿਖਦੇ ਆ ਸਾਮਾਨ ਅੰਦਰ ਖਿੰਡਿਆ ਪਿਆ ਤੇ ਮੈਂ ਅੰਦਰ ਜਾਣਾ ਠੀਕ ਨਹੀਂ ਸਮਝਿਆ ਐਨੇ 2 ਮਿੰਟਾਂ ਦੇ ਵਿੱਚ ਵੇਰਕਾ ਦਾ ਸਾਡੇ ਕੋਲ ਸਪਲਾਈ ਜਿਹੜੀ ਆਂਦੀ ਉਹਨਾਂ ਦਾ ਟਰੱਕ ਆ ਜਾਂਦਾ ਤੇ ਉਹ ਮੈਨੂੰ ਕਹਿੰਦੇ ਵੀ ਗੁਪਤਾ ਜੀ ਬਾਹਰ ਕਿਉਂ ਖੜੇ ਹੋ ਮੈਂ ਕਿਹਾ ਵੀ ਆ ਵਾਕਾ ਹੋਇਆ ਹੋਇਆ ਆਪਣੀ ਦੁਕਾਨ ਦੇ ਉੱਤੇ ਤੇ ਉਹ ਨਿਕਲਦੇ ਆ ਫਿਰ ਉਦੋਂ ਮੌਕੇ ਤੇ ਮੌਜੂਦ ਸਾਨੂੰ ਕੋਈ ਸਮਝ ਨਹੀਂ ਆਉਂਦਾ ਮੈਂ ਆਪਣੇ ਬ੍ਰਦਰ ਨੂੰ ਕਾਲ ਕਰਕੇ ਬੁਲਾਉਣਾ ਪੰਜ ਤੋਂ 7 ਮਿੰਟਾਂ ਦੇ ਵਿੱਚ ਉਹ ਮੌਜੂਦ ਹੁੰਨੇ ਆ ਅਸੀਂ ਆਗੇ ਅਸੀਂ ਅੰਦਰ ਵੱੜਨਾ ਦੁਕਾਨ ਦੇ ਠੀਕ ਨਹੀਂ ਸਮਝਿਆ ਤੇ ਅਸੀਂ ਪੁਲਿਸ ਨੂੰ ਇਨਫੋਰਮ ਕੀਤਾ ਪੁਲਿਸ ਨੂੰ ਇਨਫੋਰਮ ਕਰਕੇ ਅਸੀਂ ਸਿਵਲੈਂਟ ਥਾਣੇ ਜਾਂਦੇ ਆ ਜਿਹੜਾ ਕਿ ਸਾਨੂੰ ਸਾਡੇ ਏਰੀਆ ਦਾ ਥਾਣਾ ਹੈ ਉੱਥੇ ਜਾ ਕੇ ਸਾਨੂੰ ਫਿਰ ਪੁਲਿਸ ਸਾਹਿਬਾਨ ਦੀ ਮਦਦ ਦੇ ਨਾਲ ਦੋ ਬੰਦੇ ਆਨੇ ਸਾਡੇ ਨਾਲ ਉਹਨਾਂ ਪੁਲਿਸ ਪਲਾਜ਼ਮ ਤੂ ਆ ਕੇ ਉਹਨਾਂ ਦੀ ਇਜਾਜ਼ਤ ਦੇ ਨਾਲ ਅਸੀਂ ਉਹਨਾਂ ਦੇ ਨਾਲ ਦੁਕਾਨ ਦਾ ਸ਼ਟਰ ਬਲਕਿ ਇਸ ਹਾਲਤ ਦੀ ਸੀ ਨਾ ਉਹ ਨੀਚੇ ਆ ਰਿਹਾ ਸੀ ਨਾ ਉੱਪਰ ਜਾ ਰਿਹਾ ਸੀ ਤਕਰੀਬਨ 2 ਫੁੱਟ ਦੀ ਉਚਾਈ ਤੇ ਸੀਗਾ ਤੇ ਅਸੀਂ ਲੰਬੇ ਪੈ ਕੇ ਮੈਂ ਤੇ ਐਸਆਈ ਜਿਹੜੇ ਸਰਦਾਰ ਜਗਵਿੰਦਰ ਸਿੰਘ ਜੀ ਮੌਕਾ ਅਫਸਰ ਸੀਗੇ ਅਸੀਂ ਅੰਦਰ ਵੜਦੇ ਹਾਂ ਤੇ ਦੇਖਦੇ ਹਾਂ ਵੀ ਦੁਕਾਨ ਦੇ ਵਿੱਚ ਸਾਰਾ ਸਾਮਾਨ ਅਸਤਵਿਸ਼ਤ ਕੀਤਾ ਅਸੀਂ ਕਾਗਜ਼ ਦੇ ਰੂਪ ਦੇ ਵਿੱਚ ਸਾਡੀ ਦੁਕਾਨ ਤੋਂ ਇੱਕ ਦਿਰਾਜ ਜਿਹੜਾ ਸੀ ਉਹ ਹੈ ਨਹੀਂ ਸੀ ਕੈਸ਼ ਵਾਲਾ ਕੈਸ਼ ਵਾਲਾ ਦਿਰਾਜ ਜਿਹੜਾ ਗਾਇਬ ਸੀ ਪੂਰਾ ਦਿਰਾਜ ਹੀ ਨਾਲ ਲੈ ਕੇ ਗਏ ਨੇ ਜਿਹਦੇ ਵਿੱਚ ਇੱਕ ਲੈਪਟਾਪ ਸੀਗਾ ਇੱਕ ਪ੍ਰਿੰਟਰ ਸਾਡੀ ਦੁਕਾਨ ਦੇ ਉੱਤੇ ਪਿਆ ਸੀ ਲੈਪਟਾਪ ਦਾ ਉਹ ਵੀ ਨਾਲ ਲੈ ਗਏ ਨੇ ਇੱਕ ਐਂਡਰੋਇਡ ਫੋਨ ਸੀ ਤੇ ਨਗਦੀ ਦੇ ਰੂਪ ਦੇ ਵਿੱਚ ਜਿਹੜਾ ਹੈ ਤਕਰੀਬਨ ਕੋਈ ਪੇਮੈਂਟ ਆਈ ਹੋਈ ਸੀ ਕਿਉਂਕਿ 5-7 ਦਿਨਾਂ ਲਈ ਮੇਰਾ ਪਰਿਵਾਰ ਬਾਹਰ ਗਿਆ ਹੋਇਆ ਸੀ ਮੈਂ ਤੇ ਮੇਰੇ ਦੋ ਬੱਚੇ ਫਿਰਾਰੇ ਮੌਜੂਦ ਸੀ ਕਿੰਨੀ ਪੇਮੈਂਟ ਸੀ ਟੋਟਲ ਜਿਹਦਾ ਆਪਾਂ ਕੈਸ਼ ਦੀ ਗੱਲ ਕਰੀਏ ਕੈਸ਼ ਕਿੰਨਾ ਸੀ ਮਤਲਬ ਜਿਹੜੀ ਉਹਨਾਂ ਦੀ 80-90000 ਰੁਪਏ ਦੇ ਗਰੀਬ ਤਕਰੀਬਨ ਅਮਾਉਂਟ ਸੀ ਜੀ ਕੁੱਲ ਕਿੰਨੇ ਦੀ ਸੇਲ ਦੀ ਪੈਸੇ ਸੀ ਜਾਂ ਪੇਮੈਂਟ ਆਈ ਹੋਈ ਸੀ ਨਹੀਂ ਪੇਮੈਂਟ ਆਈ ਹੋਈ ਸੀਗੀ ਜੀ ਇਹ ਦੁਕਾਨ ਦੇ ਕੈਸ਼ ਤੋਂ ਇਲਾਵਾ ਮੇਰੇ ਸਾਡਾ ਰੀਚ ਆ ਦਾ ਵੀ ਕੰਮ ਹੈ ਰੀਚ ਆ ਦੀ ਪੇਮੈਂਟ ਵੀ ਪਈ ਸੀ ਉਸ ਸਮਾਨ ਵੀ ਲੈ ਗਏ ਜੀ ਸਮਾਨ ਵਾਲਾ ਇਹਦਾ ਦੇਖਭਾਲ ਚੱਲ ਰਹੀ ਹੈ ਜੀ ਦੇਖਾਂਗੇ ਜਿਵੇਂ ਜਿਵੇਂ ਪਤਾ ਲੱਗੂ ਬਰੀਕੀਆਂ ਪਤਾ ਲੱਗਦੀਆਂ ਫਿਰ ਪਤਾ ਲੱਗਦਾ ਵੀ ਆਹ ਚੀਜ਼ ਵੀ ਘਟਾ ਆਹ ਚੀਜ਼ ਵੀ ਘਟਾ ਹੈ ਨਾ ਸਿਰ ਤੁਹਾਡੀ ਦੁਕਾਨ ਤੇ ਹੋਈ ਹੈ ਚੋਰੀ ਵੀ ਅੱਗੇ ਵੀ ਆਉਂਦੀ ਨਹੀਂ ਆਪਣੇ ਗੁਆਂਢ ਦੇ ਵਿੱਚ ਸੁਣਨ ਚ ਆਇਆ ਜਦੋਂ ਇਹ ਵਾਕਾ ਪਤਾ ਲੱਗਿਆ ਮਹੱਲੇ ਦੇ ਵਿੱਚ ਜਿਵੇਂ ਖਬਰ ਫੈਲੀ ਲੋਕੀ ਆਣ ਲੱਗੇ ਸਾਡੇ ਤੋਂ ਪੁੱਛ ਕੇ ਚ ਵਾਸਤੇ ਤਾਂ ਪਤਾ ਲੱਗਿਆ ਵੀ ਸਾਡੇ ਤੋਂ ਤਕਰੀਬਨ 300 ਮੀਟਰ ਦੀ ਦੂਰੀ ਦੇ ਉੱਤੇ ਇੱਕ ਸਿੰਗਲਾ ਮੈਡੀਕੋਜ਼ ਸ਼ਾਪ ਹੈ ਜਿਹੜੀ ਕਿ ਬਾਈ ਨੰਬਰ ਫਾਟਕ ਦੇ ਉੱਥੇ ਵੀ ਹੱਤਾਂ ਹਾਂ ਉੱਥੇ ਵੀ ਇਹੀ ਸੇਮ ਹੱਤਾਂ ਵਾਪਰੇ ਆ ਉਹਨਾਂ ਦਾ ਵੀ ਸ਼ਟਰ ਤੋੜਿਆ ਗਿਆ ਸਾਡੇ ਕੋਲ ਤਾਂ ਕੈਮਰਿਆਂ ਦੀ ਪ੍ਰੋਵੀਜ਼ਨ ਨਹੀਂ ਸੀ ਉੱਥੇ ਕੈਮਰਿਆਂ ਦੀ ਪ੍ਰੋਵੀਜ਼ਨ ਵੀ ਸੀ ਜਿਹੜੇ ਕਿ ਉਹਨਾਂ ਦੇ ਵੀ ਕੈਮਰੇ ਸੀ ਸਿਟੀ ਗੁੱਡੇ ਜਾਇਆ ਤੁਹਾਡੀ ਦੁਕਾਨ ਦਾ ਕਿ ਕਿੰ ਸਾਡੇ ਕੋਲ ਹਜੇ ਤੱਕ ਕੋਈ ਫੁਟੇਜ ਨਹੀਂ ਸਾਨੂੰ ਅਵੇਲੇਬਲ ਹੋਇਆ ਪਰ ਸਾਡੇ ਨੀਅਰਬਾਈ ਜਿੱਥੇ ਕੈਮਰੇ ਲੱਗੇ ਨੇ ਅਸੀਂ ਉਹਨਾਂ ਨੂੰ ਗੁਜ਼ਾਰਿਸ਼ ਕਰਾਂਗੇ ਕਿ ਸਾਡੀ ਬਣਦੀ ਮਦਦ ਕੀਤੀ ਜਾਵੇ ਤੇ ਅਸੀਂ ਪ੍ਰਸ਼ਾਸਨ ਨੂੰ ਵੀ ਇਹ ਗੁਹਾਰ ਲਾਣੇ ਆਂ ਕਿ ਇਹ ਜਿਹੜਾ ਜਿਹੜੇ ਇਸ ਤਰ੍ਹਾਂ ਦੇ ਹਾਦਸੇ ਇੱਕ ਆਮ ਇਨਸਾਨ ਦੇ ਨਾਲ ਜਿਹੜਾ ਮਿਹਨਤਕਸ਼ ਇਨਸਾਨ ਹੈ ਸਵੇਰ ਤੋਂ ਲੈ ਕੇ ਰਾਤ ਤੱਕ ਮਿਹਨਤ ਕਰਦਾ ਆਪਣੀ ਰੋਜੀ ਰੋਟੀ ਕਮਾਉਂਦਾ ਹੈ ਉਹਨੂੰ ਹੱਕ ਹਲਾਲ ਦੇ ਨਾਲ ਰੋਜੀ ਰੋਟੀ ਕਰਨ ਦਿੱਤੀ ਜਾਵੇ ਵਾਕਿਆ ਕੀ ਲੱਗਦਾ ਕਿੰਨੇ ਵਜੇ ਦਾ ਲਗਭਗ ਹੋਏਗਾ ਇਸ ਸਵੇਰ ਦਾ ਵਾਕਿਆ ਲੱਗਦਾ ਜੀ 4:30 ਵਜੇ ਪੌਣੇ 5 ਵਜੇ ਦੇ ਕਰੀਬਨ ਉਹ ਕਿੱਦਾਂ ਦੀ ਕਾਰਵਾਈ ਦੀ ਮੰਗ ਕਰ ਰਹੇ ਕਾਰਵਾਈ ਦੀ ਮੰਗ ਅਸੀਂ ਕਰਦੇ ਹਾਂ ਵੀ ਬਣਦਾ ਸਾਨੂੰ ਇਨਸਾਫ ਦਵਾਇਆ ਜਾਵੇ ਤੇ ਜਿਹੜਾ ਸਾਡਾ ਨੁਕਸਾਨ ਹੋਇਆ ਉਹਦੀ ਪਰਹਾਈ ਕੀਤੀ ਜਾਵੇ ਤੇ ਇਹਨਾਂ ਲੋਕਾਂ ਨਾਲ ਜਿਹੜੇ ਕੀ ਇਹ ਵਾਰਦਾਤਾ ਨੂੰ ਅੰਜਾਮ ਦੰਨੇ ਹੈ ਉਹਨਾਂ ਦੇ ਉੱਤੇ ਕਾਨੂੰਨੀ ਬਣਦੀ ਕਾਰਵਾਈ ਕਰਕੇ ਉਹਨਾਂ ਨੇ ਇਹ ਜੀ ਨਾਥ ਪਾਈ ਜਾਵੇ ਸਾਡੇ ਨਾਲ ਕਦੀ ਹੋਈ ਹੈ ਤੁਹਾਡੇ ਦੁਕਾਨ ਦੇ ਇਦਾਂ ਮੇਰੀ 45 ਸਾਲ ਦੀ ਉਮਰ ਹੈ ਜੀ ਮੇਰੀ ਸੋਜੀ ਦੇ ਵਿੱਚ ਇਹ ਪਹਿਲਾ ਚਾਂਸ ਹੈ ਵੀ ਸਾਡੀ ਦੁਕਾਨ ਦੇ ਉੱਤੇ ਇਹ ਜਿਹਾ ਵਾਕਾ ਹੋਇਆ ਠੀਕ ਹੈ ਕੀ ਨਾਮ ਹੈ ਮੇਰਾ ਨਾਮ ਸੁਮਿਤ ਸਿੰਘ ਲਾਹੀ ਹਾਂਜੀ ਦੁਕਾਨ ਤੇ ਚੱਲਦੀ ਆ ਆਪਣੀ ਮੈਡੀਸਨ ਦੀ ਦੁਕਾਨ ਹੈ ਦਵਾਈਆਂ ਦੀ ਇਹ ਬਾਈ ਨੰਬਰ ਪੁਲ ਦੇ નીચે ਆ ਕੀ ਵਾਕਿਆ ਕੀ ਹੋਇਆ ਹੈ ਇਹ ਕੁਛ 6 ਵਜੇ ਮੇਰੇ ਕੋਲ ਕਿਸੇ ਵੀ ਅਨਨੋਮ ਨੰਬਰ ਤੋਂ ਕਾਲ ਆਈ ਹੈ ਵੀ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਿਆ ਹੈ ਫਿਰ ਨਾਲ ਦੀ ਨਾਲ ਮੈਂ ਉਰੇ ਪਹੁੰਚ ਗਿਆ ਸੀਗਾ ਸਵਾ 6 ਫਿਰ ਮੈਂਨੇ 100 ਨੰਬਰ ਤੇ ਫੋਨ ਕਰਕੇ ਉੱਥੇ ਵੀ ਕੰਪਲੇਨ ਲਗਾਈ ਹੈ ਸ਼ਟਰ ਅੱਧਾ ਚੱਕਿਆ ਹੋਇਆ ਜੀਗਾ ਸਾਡਾ ਤੇ ਸਮਾਨ ਅੰਦਰ ਵਿਖੜਿਆ ਹੋਇਆ ਸੀਗਾ ਤੇ ਇੱਕ ਸੇਫ ਟੁੱਟਿਆ ਹੋਇਆ ਸੀਗਾ ਗੱਲੇ 'ਚ ਨਗਦੀ ਹੈ ਨਹੀਂ ਸੀਗੀ ਭਾਂ ਦਾ ਥੈਲਾ ਨਹੀਂ ਸੀਗਾ ਇੱਕ ਸਾਰਾ ਡੀਵੀਆਰ ਜਿਹੜਾ ਹੈਗਾ ਕੈਮਰੇ ਪੰਜ ਕੈਮਰੇ ਡੀਵੀਆਰ ਤੇ ਵਾਈਫਾਈ ਦਾ ਮੋਡਮ ਉਹ ਲੈ ਗਏ ਤੇ ਬਾਕੀ ਦਵਾਈਆਂ ਸਾਰੇ ਵਿਕਰੀ ਹੋਈਆਂ ਹੋਈਆਂ ਸੀਗੀਆਂ ਦਵਾਈਆਂ ਦੀ ਹੋਰ ਬਾਕੀ ਕੋਈ ਘਾਟ ਨਜ਼ਰ ਨਹੀਂ ਆ ਜੀ ਜਿਹੜੀ ਮੈਂ 7000 ਰੁਪਏ ਨਕਦ 12-13000 ਦੀ ਸਿੱਕੇ ਦੀ ਭਾਣ ਤੇ ਡੀਵੀਆਰ ਤੁਹਾਨੂੰ ਕਿਸੇ ਨੂੰ ਜਾਨਕਾਰੀ ਮਿਲ ਜੂਗੀ ਮੈਨੂੰ ਇਹ ਜਾਣਕਾਰੀ 6 ਮੈਂ ਦੱਸਿਆ ਪੌਣੇ 6 ਦੇ 6 ਦੇ ਵਿੱਚ ਵਿੱਚ ਮਿਲਿਆ ਉਹ ਨੰਬਰ ਤੋਂ ਕੋਈ ਨੰਗ ਰ ਆਉਣਾ ਕਿਸੇ ਨੇ ਬੋਰਡ ਤੋਂ ਲੈ ਕੇ ਕਾਲ ਕੀਤਾ ਵੀ ਤੁਹਾਡੀ ਦੁਕਾਨ ਦਾ ਸ਼ਟਰ ਟੁੱਟ ਗਿਆ ਪਹਿਲਾਂ ਵੀ ਹੋਇਆ ਵਾਕਿਆਕ ਜੀ ਨਹੀਂ ਕਦੇ ਨਹੀਂ ਆਇਆ ਜੀ ਸੀ ਸੀ ਟੀ ਵੀ ਤੁਹਾਡੀ ਦੁਕਾਨ ਦੇ ਬਸ ਹੋਣੀ ਹੈ ਤੁਹਾਡੀ ਦੁਕਾਨ ਨਹੀਂ ਇੱਕ ਮੇਰੇ ਤੋਂ ਅੱਗੇ ਥੋੜੀ ਜਿਹੀ ਹੋਰ ਸਾਨੀ ਵਿਕਰੀ ਨਾਲ ਗੁਪਤਾਜੀ ਨੇ ਕਰਿਆਨੇ ਦੀ ਦੁਕਾਨ ਉਹਨਾਂ ਦੇ ਵੀ ਇਸ ਸ਼ੈਟਰ ਖੋਲਿਆ ਉਹਨਾਂ ਦਾ ਵੀ ਤੇ ਕਿੰਨੇ ਸੀ ਸੀ ਟੀ ਵੀ ਫੁਟੇਜ ਕੋਈ ਤੁਹਾਡੇ ਕੋਲ ਹੈਗੀ ਹੈ ਕਿ ਅੱਜ ਕਿੰਨੇ ਲੋਕ ਨਜ਼ਰ ਆਏ ਮੇਰੇ ਮੇਰੇ ਕੋਲ ਹੀ ਕੋਈ ਸੀ ਸੀ ਟੀ ਵੀ ਫੁਟੇਜ ਨਹੀਂ ਹੈਗੀ ਪਰ ਮੈਨੂੰ ਸੁਮਨ ਚ ਆਇਆ ਉਹਨਾਂ ਕੋਲੇ ਮਿਲੀ ਹੈ ਤਾਂ ਕੋਈ ਸਵਿਫਟ ਕਾਰ 'ਚ ਤਿੰਨ ਕ ਬੰਦੇ ਹੈਗੇ ਨੇ ਡਾਇਰ ਚ ਜਿਨ੍ਹਾਂ ਨੇ ਇਹ ਕਰਿਆ ਪੱਕਾ ਕਰ ਲੈ ਤੁਹਾਡੀ ਡੀਵੀਆਰ ਵੀ ਆ ਰਿਹਾ ਸਬ ਲੈਗ ਹੈ ਨਾ ਸਾਡਾ ਤਾਂ ਸਭ ਕੁਝ ਲੈ ਗਿਆ ਡੀਵੀਆਰ ਮੋਡਮ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰੇ ਆਪਾਂ ਨੂੰ ਜੋ ਜੋ ਬੰਦ ਦੀ ਕਾਰਵਾਈ ਆ ਉਹ ਕੀਤੀ ਆਵੇ ਬਸ ਆਪਾਂ ਤਾਂ ਹੀ ਪੁਲਿਸ ਨੂੰ ਕੰਪਲੇਨਟ ਦੇ ਦਿੱਤੀ ਹੈ ਅੱਜ ਮੈਂ ਕਾਪੀ ਦਿਆ ਜੀ ਤੇ ਸਾਂਹ ਤੇ ਵੀ ਆਪਣਾ ਆਨਲਾਈਨ ਪੋਰਟਲ ਤੇ ਵੀ ਪਾਦੀ ਕੰਪਲੇਨਟ